ਤਰਨਤਾਰਨ ਜਿਮਨੀ ਚੋਣਾਂ ਦਾ ਐਲਾਨ ਹੋ ਚੁੱਕਿਆ ਹੈ। 11 ਨਵੰਬਰ 2025 ਨੂੰ ਹੋਣਗੀਆਂ ਤਰਨਤਾਰਨ ਦੀਆਂ ਜਿਮਨੀ ਚੋਣਾਂ। ਸੱਤਾ ਦਾ semifinal ਵੀ ਤਰਨਤਾਰਨ ਜਿਮਨੀ ਚੋਣਾਂ ਨੂੰ ਮੰਨਿਆ ਜਾ ਰਿਹਾ ਹੈ, ਤਾਂ ਇਸ ਬਾਰੇ ਹੀ ਅੱਜ ਵਿਸਥਾਰ ਸਹਿਤ ਚਰਚਾ ਕਰਾਂਗੇ। ਮੇਰੇ ਨਾਲ ਪੱਤਰਕਾਰ ਸੁਮਿਤ ਖੰਨਾ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਬਹੁਤ ਬੇਸਬਰੀ ਦੇ ਨਾਲ ਇੰਤਜ਼ਾਰ ਚੱਲ ਰਿਹਾ ਸੀ ਕਿ ਆਖਿਰਕਾਰ ਐਲਾਨ ਜਿਹੜਾ ਹੈ ਉਹ ਹੋਇਆ ਜਾਵੇ, ਤਾਂ ਅੱਜ ਡੇਟ ਜੋ ਹੈ ਉਹ ਐਲਾਨੀ ਗਈ ਹੈ ਕਿ ਤਰਨਤਾਰਨ ਜਿਮਨੀ ਚੋਣ 11 ਨਵੰਬਰ ਨੂੰ ਹੋਣ ਜਾ ਰਹੀ ਹੈ।
ਬਿਲਕੁਲ ਸੁਖਜੀਤ, ਇਹ ਚੋਣ ਨਾ ਬਹੁਤ ਅਹਿਮ ਚੋਣਾਂ ਚੋਂ ਹੈ, ਕਿਉਂਕਿ ਤੁਸੀਂ ਦੇਖੋ ਆਲਮੋਸਟ ਸਰਕਾਰ ਦੇ ਤਕਰੀਬਨ 4 ਸਾਲ ਦਾ ਸਮਾਂ ਤਕਰੀਬਨ ਜਿਹੜਾ ਹੈ ਉਹ ਪੂਰਾ ਹੋ ਰਿਹਾ ਮਾਰਚ ਦੇ ਮਹੀਨੇ, ਤਾਂ ਤਕਰੀਬਨ 1 ਸਾਲ 2 ਮਹੀਨੇ ਸਰਕਾਰ ਕੋਲ ਰਹਿ ਗਏ ਹੈ। ਤਾਂ ਇਸ ਵੇਲੇ ਐਂਟੀ ਇਨਕੰਬੈਂਸੀ ਫੈਕਟਰ ਜਿਹੜਾ ਹੈ ਉਹ ਸਰਕਾਰ ਦੇ ਅੱਗੇ ਆ ਸਕਦਾ ਹੈ। ਦੂਸਰੀ ਗੱਲ, ਤਰਨ ਤਾਰਨ ਦੀ ਸੀਟ ਪੰਜਾਬ ਦੇ ਬਾਕੀ ਜਿੰਨੇ ਵੀ ਏਰੀਆਜ਼ ਨੇ ਉਹਨਾਂ ਤੋਂ ਵੱਖਰੀ ਹੈ, ਕਿਉਂਕਿ ਇਸ ਨੂੰ ਇੱਕ ਪੰਥਕ ਸੀਟ ਵੀ ਕਿਹਾ ਜਾਂਦਾ ਹੈ। ਔਰ ਇੱਥੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇੱਥੇ ਅਗਰ ਸਾਰੀ ਪਾਰਟੀਆਂ ਨੇ ਆਪਣੇ ਉਮੀਦਵਾਰ ਉਤਾਰੇ, ਜਿਸ ਤਰ੍ਹਾਂ ਕਰਨ ਬੁਰਜ ਹੋ ਗਏ ਜਾਂ ਹਰਮੀਤ ਸਿੰਘ ਸੰਧੂ ਹੋ ਗਏ, ਮੇਨ ਮੁਕਾਬਲਾ ਜਿਹੜਾ ਦੱਸਿਆ ਜਾ ਰਿਹਾ, ਅਕਾਲੀ ਦਲ ਨੇ ਵੀ ਆਪਣਾ ਉਮੀਦਵਾਰ ਐਲਾਨ ਦਿੱਤਾ ਹੈ ਤਾਂ ਬੀਜੇਪੀ ਵੱਲੋਂ। ਲੇਕਿਨ ਇੱਥੇ ਇੱਕ ਫੈਕਟਰ ਹੋਰ ਹੈ, ਅੰਮ੍ਰਿਤਪਾਲ, ਕਿਉਂਕਿ ਅੰਮ੍ਰਿਤਪਾਲ ਇੱਥੋਂ ਦੀ ਮੈਂਬਰ ਪਾਰਲੀਮੈਂਟ ਨੇ। ਭਾਈ ਅੰਮ੍ਰਿਤਪਾਲ ਸਿੰਘ ਆਜ਼ਾਦ ਚੋਣ ਜਿੱਤੇ ਸੀ ਤੇ ਉਹਨਾਂ ਦੀ ਪਾਰਟੀ ਵਾਰਿਸ ਪੰਜਾਬ ਦੇ ਜਿਹੜੇ ਨੇ ਨਾ, ਉਹਨਾਂ ਨੇ ਆਪਣਾ ਉਮੀਦਵਾਰ ਐਲਾਨ ਕਰਨਾ ਹੈ। ਤਾਂ ਇੱਕ ਤਰ੍ਹਾਂ ਦਾ ਮੁਕਾਬਲਾ ਜਿਹੜਾ ਤ੍ਰਿਕੋਣਾ, ਚਾਰ ਕੋਨਾ, ਇੱਥੇ ਪੰਜ ਕੋਨਾ ਮੁਕਾਬਲਾ ਹੈ, ਕਿਉਂਕਿ ਜਿਹੜਾ ਆਜ਼ਾਦ ਉਮੀਦਵਾਰ ਹੈ ਉਹ ਇੱਕ ਬਹੁਤ ਵੱਡੀ ਪੈਠ ਆਪਣੀ ਰੱਖੇਗਾ, ਕਿਉਂਕਿ ਜਿਸ ਵੇਲੇ ਲੋਕ ਸਭਾ ਚੋਣਾਂ ਹੋਈਆਂ ਸੀ ਤੇ ਉਹਦੇ ਵਿੱਚ ਅੰਮ੍ਰਿਤਪਾਲ ਦੀ ਪਾਰਟੀ ਨੂੰ ਤਕਰੀਬਨ 35,000 ਦੀ ਲੀਡ ਮਿਲੀ ਹੈ। ਤਾਂ ਇਸ ਕਰਕੇ ਇਹ ਚੋਣ ਕਾਫੀ ਅਲੱਗ ਹੈ। ਔਰ ਤਰਨ ਤਾਰਨ ਦਾ ਜਿਹੜਾ ਜੀਓਗ੍ਰਾਫੀਕਲੀ ਵੇਖਿਆ ਜਾਵੇ ਤਾਂ ਇਹ ਤਕਰੀਬਨ ਅੱਧੋ ਅੱਧ ਇਲਾਕਾ ਸ਼ਹਿਰੀ 'ਚ ਹੈ ਤੇ ਅੱਧੋ ਅੱਧ ਇਲਾਕਾ ਪੂਰਾ ਪੇਂਡੂ ਪੈਂਦਾ ਹੈ।
ਪਿੰਡ 'ਚ।
ਪੇਂਡੂ ਵੀ ਜੋ ਇਲਾਕਾ ਪੈਂਦਾ ਹੈ ਤਕਰੀਬਨ ਪੰਥਕ ਇਲਾਕਾ ਪੈਂਦਾ ਹੈ। ਤੁਸੀਂ ਦੇਖੋਗੇ ਝਬਾਲ ਵਗੈਰਾ ਦੇ ਜਿਹੜੇ ਇਲਾਕੇ ਨੇ ਉਹ ਜੁੜੇ ਨੇ। ਤਰਨ ਤਾਰਨ ਇੱਕ ਛੋਟਾ ਜਿਹਾ ਟਾਊਨ ਹੈ, ਤਰਨ ਤਾਰਨ ਦੇ ਆਸ-ਪਾਸ ਜਿਹੜੇ ਇਲਾਕੇ ਨੇ ਸਾਰੇ ਵਿਲੇਜ ਇਲਾਕੇ ਨੇ, ਤਾਂ ਸਾਰੇ ਇੱਕ ਤਰ੍ਹਾਂ ਦਾ ਨਾ ਇੱਕ ਅਲੱਗ ਤਰ੍ਹਾਂ ਦੀ ਚੋਣ ਹੈ। ਤਾਂ ਇਹ ਇਸ ਸੀਟ ਦੀ ਸਪੈਸ਼ਲਿਟੀ ਹੈ ਔਰ ਇਹ ਸੀਟ ਕੋਈ ਆਮ ਸੀਟ ਨਹੀਂ ਹੈ। ਜਿਸ ਤਰ੍ਹਾਂ ਕਿ ਪਿੱਛੇ ਜਲੰਧਰ ਵਿਧਾਨ ਸਭਾ ਦੀ ਚੋਣ ਹੋਈ ਜਾਂ ਹੋਰ ਵੀ ਜਿਹੜੀਆਂ ਚੋਣਾਂ ਹੋਈਆਂ, ਉੱਥੇ ਤਕਰੀਬਨ ਇੱਕ ਸਿੰਪਲ ਹੁੰਦਾ ਸੀ ਕਿ ਚਲੋ ਯਾਰ ਦੋ ਪਾਰਟੀਆਂ 'ਚ ਫਾਈਟ ਹੋਏਗੀ, ਕਿਉਂਕਿ ਇੱਥੇ ਫਾਈਟ ਪੰਜ ਜਣਿਆਂ 'ਚ ਹੈ। ਇਸ ਕਰਕੇ ਜਿਹੜੀ VOTING ਦੀ ਜਿਹੜੀ ਵਿਕਟਰੀ ਪਰਸੈਂਟੇਜ ਆ ਬਹੁਤ ਘੱਟ ਜਾਂਦੀ ਹੈ, ਕਿਉਂਕਿ ਜਦੋਂ ਦੋ ਬੰਦਿਆਂ 'ਚ ਮੁਕਾਬਲਾ ਹੋਏ, ਇੱਕ ਨੂੰ ਜ਼ਿਆਦਾ VOTING ਪੈ ਗਈ, ਦੂਜੇ ਨੂੰ ਘੱਟ ਰਹਿ ਗਈ, ਦੂਜਾ ਉਹਦੇ ਨਾਲ ਮੁਕਾਬਲਾ ਕਰ ਹੀ ਨਹੀਂ ਪੈਂਦਾ। ਲੇਕਿਨ ਜਦੋਂ ਪੰਜ ਕੋਨਾ ਮੁਕਾਬਲਾ ਹੋਏਗਾ ਤੇ ਉਹ ਯਕੀਨਨ ਕੁਛ ਨਾ ਕੁਛ ਜ਼ਰੂਰ ਇਹਦੇ ਵਿੱਚ ਆਪਣਾ ਅਸਰ ਜ਼ਰੂਰ ਪਾਏਗਾ ਜੀ।
ਭਾਈ ਅੰਮ੍ਰਿਤਪਾਲ ਸਿੰਘ ਦੀ ਤੁਸੀਂ ਗੱਲ ਕੀਤੀ, ਤੁਹਾਨੂੰ ਲੱਗਦਾ ਹੈ ਕਿ ਚਾਰ ਪਾਰਟੀਆਂ ਨੂੰ ਇਹ ਟੱਕਰ ਦੇ ਸਕਦੇ ਨੇ ਇਕੱਲੇ ਭਾਈ ਅੰਮ੍ਰਿਤਪਾਲ ਸਿੰਘ?
ਦੇਖੋ, ਜਿਸ ਵੇਲੇ ਉਹ ਆਜ਼ਾਦ ਖਲੋਤੇ ਸੀ ਉਸ ਵੇਲੇ ਵੀ ਇਹ ਸਵਾਲ ਖੜਾ ਹੋਇਆ ਸੀ ਕਿ ਕੀ ਭਾਈ ਅੰਮ੍ਰਿਤਪਾਲ ਸਿੰਘ ਆਪਣਾ ਇੰਪੈਕਟ ਦੇ ਪਾਣਗੇ, ਪਰ ਜੋ ਰਿਜ਼ਲਟ ਨਿਕਲੇ ਉਹਦੇ ਵਿੱਚ ਇਹ ਨਿਕਲਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਸਿੱਧੇ ਤੌਰ ਦੇ ਉੱਤੇ ਸੀਟ ਹੀ ਕੱਢ ਕੇ ਲੈ ਗਏ। ਤਾਂ ਉਹ 9 ਹਲਕੇ ਸੀ ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸੀਟ ਦੇ ਉੱਤੇ 35,000 ਦੀ ਲੀਡ ਜਿਹੜੀ ਹੈ ਉਹਨਾਂ ਨੂੰ ਆਲਰੇਡੀ ਲੋਕ ਸਭਾ ਦੀ ਚੋਣਾਂ 'ਚ ਮਿਲੀ ਹੈ, ਜਿਹੜੇ ਕਿ ਅੱਜ ਤਕਰੀਬਨ 1.5 ਸਾਲ ਹੋਇਆ ਉਸ ਚੀਜ਼ ਨੂੰ।
ਦੂਸਰਾ ਸਵਾਲ ਇੱਥੇ ਇਹ ਪੈਦਾ ਹੁੰਦਾ ਕਿ ਇੱਥੇ ਭਾਜਪਾ ਦੀ ਸਥਿਤੀ ਕਿਸ ਤਰ੍ਹਾਂ ਦੀ ਰਹੇਗੀ, ਕਿਉਂਕਿ ਭਾਜਪਾ ਦੇ ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਪਿਛਲੇ ਕੁਝ ਸਮੇਂ ਤੋਂ ਕਾਫੀ ਮਿਹਨਤ ਵੀ ਕੀਤੀ ਹੈ, ਉੱਥੇ ਲਗਾਤਾਰ ਕੈਂਪ ਲਗਾਉਂਦੇ ਨਜ਼ਰ ਆਏ ਨੇ। ਤਾਂ ਇਹ ਜਿਹੜਾ ਹਰਮੀਤ ਸਿੰਘ ਸੰਧੂ ਹੈ, ਉਹ ਇੱਕਦਮ ਉਹਨਾਂ ਦੀ ਆਮ ਆਦਮੀ ਪਾਰਟੀ ਦੇ ਵਿੱਚ ਐਂਟਰੀ ਹੁੰਦੀ ਹੈ ਤੇ ਅਚਾਨਕ ਹੀ ਉਹਨਾਂ ਨੂੰ ਸੀਟ ਦੇ ਦਿੱਤੀ ਜਾਂਦੀ ਹੈ।
ਹੂੰ ਹੂੰ
ਤਾਂ ਭਗਵੰਤ ਮਾਨ ਹੋਣਾਂ ਵੱਲੋਂ ਕਿਹਾ ਗਿਆ ਸੀ ਕਿ ਸਭ ਤੋਂ ਪਸੰਦੀਦਾ ਚਿਹਰੇ ਇਹੋ ਹੀ ਨੇ।
ਹੂੰ
ਹੁਣ ਸਵਾਲ ਹੈ ਕਿ ਜਿਹੜਾ ਆਮ ਆਦਮੀ ਪਾਰਟੀ ਦਾ ਜਿਹੜਾ ਕੈਡਰ ਹੈ ਨਾ, ਉਹ ਹਰਮੀਤ ਸਿੰਘ ਸੰਧੂ ਨੂੰ ਇੰਨੀ ਜਲਦੀ ਐਕਸੈਪਟ ਨਹੀਂ ਕਰੇਗਾ। ਉਹ ਲੋਕ ਐਕਸੈਪਟ ਕਰਨਗੇ ਜਾਂ ਤੇ ਉਹ ਦਾਗੀ ਹੋਣਗੇ ਤੇ ਜਾਂ ਬਿਲਕੁਲ ਹੀ ਜਿਸ ਨੂੰ ਕਹਿੰਦੇ ਨਾ ਨਾਰੇ ਲਾਉਣ ਵਾਲੇ ਬੰਦੇ ਹੋਣਗੇ।
ਹੂੰ
ਇੱਕ ਤਰ੍ਹਾਂ ਦਾ ਨਾ ਇਸ ਪੂਰੇ ਇਲੈਕਸ਼ਨ ਦੇ ਵਿੱਚ ਜਿਹੜੇ ਕੈਂਡੀਡੇਟ ਨੇ, ਉਹ ਥੋਪੇ ਗਏ ਨੇ। ਤੁਸੀਂ ਦੇਖੋ, ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ ਦਾ ਚਿਹਰਾ ਨਹੀਂ ਨੇ।
ਹੂੰ
ਪਿਛਲੀ ਚੋਣਾਂ 'ਚ ਵੀ ਹਰਮੀਤ ਸਿੰਘ ਸੰਧੂ ਲੜੇ ਸੀ ਔਰ ਉਹ ਜਿਹੜਾ ਹੈ ਉਹ ਖਿਲਾਫ ਲੜੇ ਸੀ, ਤਾਂ ਇਸ ਵਾਰ ਉਹ ਆਮ ਆਦਮੀ ਪਾਰਟੀ ਸੀਟ ਲੜ ਰਹੇ। ਸੱਤਾ ਪਰਿਵਰਤਨ ਔਰ ਚਿਹਰਾ ਪਰਿਵਰਤਨ ਅੱਜ ਦੀ ਰਾਜਨੀਤੀ 'ਚ ਇੱਕ ਆਮ ਚੀਜ਼ ਹੋ ਗਈ ਹੈ। ਤਾਂ ਅਗਰ ਤਰਨ ਤਾਰਨ ਦੇ ਲੋਕ ਇਸ ਤਰੀਕੇ ਦੇ ਨੇ, ਕਿਉਂਕਿ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪੰਥਕ ਸੀਟ ਹੈ ਔਰ ਇਸ ਨੂੰ ਸਿੱਧੇ ਤੌਰ ਤੇ ਮੰਨਿਆ ਜਾਂਦਾ ਕਿ ਕਈ ਵਾਰ ਇਸ ਤਰ੍ਹਾਂ ਦੇ ਚਿਹਰੇ ਸਾਹਮਣੇ ਆਉਂਦੇ ਨੇ ਕਿ ਜਿਹੜੇ ਕਿ ਪੰਥ ਦੀਆਂ ਗੱਲਾਂ ਕਰਦੇ ਨੇ, ਜਿਸ ਤਰ੍ਹਾਂ ਭਾਈ ਅੰਮ੍ਰਿਤਪਾਲ ਸਿੰਘ ਹੋ ਗਏ ਜਾਂ ਹੋਰ ਚੀਜ਼ਾਂ ਨੇ। ਤਾਂ ਇਹ ਇੱਕ ਤਰ੍ਹਾਂ ਦੇ ਬਹੁਤ ਸਾਰੇ ਇਸ ਸੀਟ ਦੇ ਵਿੱਚ ਜਿਹੜੇ ਨਾ ਇੱਕ ਜਿਹਨੂੰ ਕਹਿੰਦੇ ਲੂਪ ਹੋਲ ਕਹਿੰਦੇ ਨਾ, ਉਹ ਰਹਿ ਜਾਣਗੇ। ਦੂਸਰਾ, ਹਰਮੀਤ ਸਿੰਘ ਸੰਧੂ ਹੋਣਾਂ ਦੀ ਗੱਲ ਕੀਤੀ ਜਾਵੇ ਤੇ ਹਰਮੀਤ ਸਿੰਘ ਸੰਧੂ ਦੇ ਉੱਤੇ ਵੀ ਕਈ ਤਰ੍ਹਾਂ ਦੇ ਸਵਾਲ ਲੱਗੇ ਨੇ, ਕਈ ਤਰ੍ਹਾਂ ਦੇ ਉਹਨਾਂ ਦੇ ਸਵਾਲ ਖੜ੍ਹੇ ਹੁੰਦੇ ਨੇ। ਠੀਕ ਹੈ, ਉਹ ਮੈਟਰ ਆਫ ਇਨਵੈਸਟੀਗੇਸ਼ਨ ਹੈ, ਅਸੀਂ ਉਹਦੇ ਤੇ ਕੋਈ ਆਪਣਾ ਫੈਸਲਾ ਨਹੀਂ ਦੇ ਸਕਦੇ, ਪਰ ਹਰਮੀਤ ਸੰਧੂ ਵਾਸਤੇ ਜਿੱਤ ਮੁਸ਼ਕਿਲ ਹੋਏਗੀ। ਪ੍ਰਤਾਪ ਬਾਜਵਾ ਦਾ ਬਿਆਨ ਆਇਆ ਕਿ ਅਸੀਂ ਜਿੱਤਾਂਗੇ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦਾ ਬਿਆਨ ਆਉਂਦਾ ਕਿ ਜਿੰਨੀਆਂ ਸਾਰਿਆਂ ਨੂੰ ਵੋਟਾਂ ਪੈਣਗੀਆਂ, ਓਨੇ ਇਕੱਲੇ ਸਾਡੇ ਹਰਮੀਤ ਸੰਧੂ ਨੂੰ ਪੈਣਗੀਆਂ।
ਹੂੰ
ਸੋ ਕੁੱਲ ਮਿਲਾ ਕੇ ਇਸ ਤਰ੍ਹਾਂ ਦੀ ਚੀਜ਼ਾਂ ਸਾਹਮਣੇ ਆਈਆਂ। ਔਰ ਇਸ ਵਾਰ ਅਕਸਰ ਜਦੋਂ ਬਾਈ ਇਲੈਕਸ਼ਨ ਹੁੰਦੀ ਹੈ ਤਾਂ ਸੀਐਮ ਇੱਕੋ ਗੱਲ ਕਹਿੰਦੇ ਨੇ ਕਿ ਜਿਹੜਾ ਜਿੱਤੇਗਾ ਜੀ ਕੈਬਨਿਟ 'ਤੇ ਜਾਏਗਾ, ਲੇਕਿਨ ਇਸ ਵਾਰ ਉਹਨਾਂ ਨੂੰ ਕੈਬਨਿਟ ਦੀ ਗਰੰਟੀ ਵੀ ਨਹੀਂ ਦਿੱਤੀ ਗਈ।
ਹੂੰ
ਤਾਂ ਇਸ ਚੀਜ਼ ਨੂੰ ਭਲੀ ਭਾਂਤੀ ਵਾਕਫ ਨੇ ਔਰ ਤੇ ਜ਼ੋਰ ਬਹੁਤ ਲੱਗੇਗਾ।
ਹੂੰ
ਸਮਾਂ ਚਾਹੇ 1 ਮਹੀਨਾ 10 ਦਿਨ ਰਹਿ ਗਿਆ, ਪਰ ਜ਼ੋਰ ਬਹੁਤ ਲੱਗੇਗਾ, ਕਾਫੀ ਟੇਢੀ ਖੀਰ ਹੋਏਗੀ ਇਲੈਕਸ਼ਨ ਜਿੱਤਣਾ। ਜੀ
ਸਰ, ਕਈ ਵਾਰ ਹੁੰਦਾ ਨਾ, ਕਿਹਾ ਜਾਂਦਾ ਕਿ ਜਿਹੜੀ ਮੌਜੂਦਾ ਸਰਕਾਰ ਹੋਵੇ ਉਸ ਦਾ ਜ਼ਿਆਦਾ ਜਿਹੜਾ ਪਲੜਾ ਹੈ ਉਹ ਭਾਰੀ ਹੁੰਦਾ ਹੈ, ਕੋਈ ਵੀ ਚੋਣ ਦੀ ਗੱਲ ਕੀਤੀ ਜਾਵੇ ਤਾਂ।
ਬਿਲਕੁਲ, ਅਕਸਰ ਕਿਉਂਕਿ ਦੇਖੋ ਤੰਤਰ ਮੰਤਰ ਨੇ ਹੀ ਵੋਟ ਪਾਣੀ ਹੁੰਦੀ ਹੈ, ਕਿਉਂਕਿ ਤੰਤਰ ਮੰਤਰ ਜਿਹੜਾ ਇਸ ਵੇਲੇ ਸੱਤਾ ਸਰਕਾਰ ਕੋਲ ਹੈ, ਤਾਂ ਉਹ ਸੱਤਾ ਸਰਕਾਰ ਜਿਹੜੀ ਨਾ ਉਹ ਕਿਤੇ ਨਾ ਕਿਤੇ ਹਾਵੀ ਹੁੰਦੀ ਜ਼ਰੂਰ ਨਜ਼ਰ ਆਉਂਦੀ ਹੈ।
ਹੂੰ
ਤਾਂ ਆਮ ਆਦਮੀ ਪਾਰਟੀ ਆਪਣੀ ਨੀਤੀਆਂ ਨੂੰ ਲੈ ਕੇ ਜਾਏਗੀ, ਨੈਚੁਰਲੀ ਗੱਲ ਹੈ, ਸਰਕਾਰ ਵੀ ਉਹਨਾਂ ਦੀ ਹੈ, ਤੰਤਰ ਮੰਤਰ ਵੀ ਉਹਨਾਂ ਦਾ, ਔਰ ਇੱਕ ਇਸ ਦੇਸ਼ ਦੀ ਇੱਕ ਬਾਈ ਇਲੈਕਸ਼ਨ ਜਿਹੜੀ ਨਾ ਤਕਰੀਬਨ ਕਹਿੰਦੇ ਸਰਕਾਰ ਦੀ ਹੀ ਹੁੰਦੀ ਹੈ।
ਹੂੰ ਹੂੰ
ਤੁਸੀਂ ਦੇਖੋ ਜਿੰਨੇ ਵਾਰੀਆਂ ਪਿਛਲੀ ਵਾਰੀ ਬਾਈ ਇਲੈਕਸ਼ਨਸ ਹੁੰਦੀਆਂ, ਉਹ 'ਤੇ ਸਰਕਾਰ ਹੀ ਜਿੱਤਦੀ ਹੈ। ਇਸ ਵਾਰ ਵੀ ਬਾਈ ਇਲੈਕਸ਼ਨ ਜਿਹੜਾ ਹੈ ਸਰਕਾਰ ਜਿੱਤ ਸਕਦੀ, ਪਰ ਫਿਰ ਮੈਂ ਦੱਸਿਆ ਕਿ ਤਰਨ ਤਾਰਨ ਦੀ ਸੀਟ 'ਤੇ ਚੈਲੰਜਸ ਵੱਖਰੇ ਨੇ, ਆਮ ਸੀਟ ਨਾਲੋਂ ਇਸ ਸੀਟ ਦੇ ਉੱਤੇ ਚੈਲੰਜਸ ਵੱਖਰੇ ਨੇ। ਹੋ ਸਕਦਾ ਹੈ ਇਸ ਸੀਟ ਦੇ ਉੱਤੇ ਕੁਛ ਉਲਟ ਫੇਰ ਹੋ ਸਕੇ, ਪਰ ਮਿਹਨਤ ਬਹੁਤ ਲਾਣੀ ਪਏਗੀ। ਚਾਹੇ ਆਮ ਆਦਮੀ ਪਾਰਟੀ ਸੱਤਾ ਸਰਕਾਰ ਹੈ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸੱਤਾ ਸਰਕਾਰ ਨੂੰ ਐਡਵਾਂਟੇਜ ਹੁੰਦਾ, ਪਰ ਠੀਕ ਹੈ, ਐਡਵਾਂਟੇਜ ਜ਼ਰੂਰ ਹੈ, ਪਰ ਮਿਹਨਤ ਬਹੁਤ ਲਾਣੀ ਪਏਗੀ। ਪਲੜਾ ਹਰ ਕਿਸੇ ਨੂੰ ਆਪਣੇ ਕਹਿੰਦੇ ਨਾ ਜੁੱਤੀਆਂ ਘਸਾਣੀਆਂ ਪੈਂਦੀਆਂ, ਉਹ ਇਸ ਸੀਟ ਤੇ ਘਸਾਣੀਆਂ ਪੈਣਗੀਆਂ, ਕਿਉਂਕਿ ਇਸ ਸੀਟ ਦੇ ਉੱਤੇ ਅੱਜ ਤੱਕ ਇੱਕ ਹਿੰਦੂ ਚਿਹਰਾ ਵੀ ਜਿੱਤ ਚੁੱਕਾ ਹੈ ਔਰ ਡਾਕਟਰ ਅਗਨੀਹੋਤਰੀ ਜਿਹੜੇ ਕਾਂਗਰਸ ਪਾਰਟੀ ਤੋਂ ਸੀ, ਉਹ ਜਿੱਤੇ ਸੀ। ਔਰ ਉਸ ਤੋਂ ਬਾਅਦ ਜਿਹੜਾ ਤਕਰੀਬਨ ਅਸੀਂ ਕਹੀਏ ਤੇ ਪੰਥਕ, ਕਿਉਂਕਿ ਇੱਥੋਂ ਦੇ ਬੜਾ ਇੱਕ ਨਾ ਖੁੰਦਕੀ ਵੋਟਰ ਹੈ ਇੱਥੋਂ ਦਾ, ਤੇ ਇਸ ਕਰਕੇ ਇਸ ਵੋਟਰ ਨੂੰ ਲੁਭਾਵਣਾ, ਜਿਸ ਤਰੀਕੇ ਨਾਲ ਕਈ ਵਾਰ ਕਹਿੰਦੇ ਆ, ਉਹ ਚੀਜ਼ਾਂ ਨਹੀਂ ਹੋਣਗੀਆਂ, ਕਿਉਂਕਿ ਅਗਰ ਲੁਭਾਵਣਾ ਹੁੰਦਾ ਤਾਂ ਸ਼ਾਇਦ ਅੰਮ੍ਰਿਤਪਾਲ ਸਿੰਘ ਕਦੀ ਨਾ ਜਿੱਤਦੇ। ਤਾਂ ਕੁੱਲ ਮਿਲਾ ਕੇ ਸੀਟ ਕਾਫੀ ਮੁਸ਼ਕਲ ਹੈ, ਟਫ ਸੀਟ ਹੈ ਔਰ ਇਸ ਸੀਟ ਨੂੰ ਆਮ ਸੀਟ ਵਾਂਗਰ ਨਹੀਂ ਦੇਖਿਆ ਜਾਣਾ ਚਾਹੀਦਾ। ਤਾਂ ਔਰ ਆਉਣ ਵਾਲੇ ਸਮੇਂ 'ਚ ਇਹ ਸੀਟ ਜਿਹੜਾ ਹੈ ਆਪਣਾ ਇੰਪੈਕਟ ਵੀ ਛੱਡਦਾ ਨਜ਼ਰ ਆਏਗੀ। ਕੋਈ ਵੀ ਰਿਜ਼ਲਟ ਆਉਂਦੇ ਨੇ ਨਾ, ਉਹਦੇ ਨਤੀਜੇ ਤੁਸੀਂ ਸਮਝ ਲਓ ਕਿ ਉਹ 2027 ਦਾ ਇੱਕ ਤਰ੍ਹਾਂ ਦਾ ਟ੍ਰੇਲਰ ਜਾਂ semifinal ਹੀ ਹੋਏਗਾ ਜੀ।
ਸ਼੍ਰੋਮਣੀ ਅਕਾਲੀ ਦਲ ਇਸ ਵਾਰ ਹੜ੍ਹਾਂ 'ਚ ਉਹਨਾਂ ਨੇ ਆਪਣਾ ਲੈਵਲ ਬਹੁਤ ਅਪ ਕੀਤਾ ਹੈ, ਕਿ ਉਹਨਾਂ ਦਾ ਤਰਨਤਾਰਨ ਜਿਮਨੀ ਚੋਣਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਹੇਗਾ?
ਬਿਲਕੁਲ, ਇੱਕ ਲੇਡੀਜ਼ ਨੂੰ ਉਹਨਾਂ ਨੇ ਉਭਾਰਿਆ, ਉਹਨਾਂ ਨੇ ਆਪਣਾ ਇੱਕ ਉੱਥੇ ਕਲੱਬ ਚੱਲਦਾ ਹੈ, ਤਾਂ ਸੁਖਬੀਰ ਬਾਦਲ ਖੁਦ ਕਹਿ ਰਹੇ ਨੇ ਕਿ ਉਹ ਇੱਥੇ ਆ ਕੇ ਹੀ ਬੈਠਣਗੇ, ਮੁੱਖ ਮੰਤਰੀ ਬੈਠਣਗੇ। ਤਾਂ ਕੁੱਲ ਮਿਲਾ ਕੇ ਜਿੰਨੀਆਂ ਵੀ ਸਿਆਸੀ ਪਾਰਟੀ ਆਪੋਜੀਸ਼ਨ ਚ ਨੇ ਨਾ, ਉਹਨਾਂ ਦੀ ਨਿਗਾਹ ਇਸ ਵੇਲੇ ਤਰਨਤਾਰਨ ਸੀਟ ਤੇ ਹੈ ਔਰ ਅੱਜ ਉਹਦਾ ਜਿਹੜਾ ਇੱਕ ਸਿਆਸੀ ਬਿਗੁਲ ਹੈ ਨਾ, ਉਹ ਵੱਜ ਗਿਆ, ਕਿਉਂਕਿ ਵਿੱਚ ਬਹੁਤ ਸਾਰੀਆਂ ਚੀਜ਼ਾਂ ਆਉਣੀਆਂ ਵਿੱਚ। ਤੁਸੀਂ ਦੇਖੋ ਕਿ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ, ਉਸ ਤੋਂ ਬਾਅਦ ਦੀਵਾਲੀ, ਉਸ ਤੋਂ ਬਾਅਦ ਆਪਣਾ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣਾ, ਤਾਂ ਬਹੁਤ ਕੁਝ ਆਉਣਾ, ਛੁੱਟੀਆਂ ਵੀ ਆਉਣੀਆਂ, ਫੈਸਟੀਵਲ ਵੀ ਆਉਣੇ, ਤਾਂ ਉਹਦੇ ਵਿੱਚ ਕੈਂਪੇਨ ਕਰਨਾ ਕਾਫੀ ਮੁਸ਼ਕਲ ਹੋ ਜਾਂਦਾ। ਤਾਂ ਫਿਲਹਾਲ ਕਾਫੀ ਟਫ ਸੀਟ ਹੈ ਔਰ ਇਸ ਦਾ ਨਤੀਜੇ ਆਉਣ ਵਾਲੇ ਸਮੇਂ ਦੇਖਣ ਨੂੰ ਮਿਲਣਗੇ, ਲੇਕਿਨ ਕੁੱਲ ਮੁਕਾਬਲਾ ਜਿਹੜਾ ਹੈ ਉਹ ਕਾਫੀ ਪੰਜ ਕੋਨਾ ਮੁਕਾਬਲਾ ਔਰ ਕਾਫੀ ਤਿੱਖਾ ਮੁਕਾਬਲਾ ਹੋਣ ਦੀ ਉਮੀਦ ਜਿਹੜੀ ਹੈ ਜ਼ਾਹਰ ਕੀਤੀ ਜਾ ਸਕਦੀ ਹੈ। ਯਕੀਨਨ ਤਰਨਤਾਰਨ ਦੀ ਸੀਟ ਕਾਫੀ ਟਫ ਹੋਏਗੀ ਜੀ।
Thank you so much sir ਗੱਲਬਾਤ ਕਰਨ ਲਈ। ਸੋ ਬਿਲਕੁਲ ਤਰਨਤਾਰਨ ਜਿਮਨੀ ਚੋਣਾਂ ਨੂੰ ਲੈ ਕੇ ਹਰ ਕਿਸੇ ਨੂੰ, ਸਿਆਸੀ ਪਾਰਟੀਆਂ ਦੀ ਗੱਲ ਕੀਤੀ ਜਾਵੇ ਤਾਂ ਬੇਸਬਰੀ ਦੇ ਨਾਲ ਇੰਤਜ਼ਾਰ ਹੈ। ਤਾਂ ਡੇਟ ਹੈ ਐਲਾਨੀ ਜਾ ਚੁੱਕੀ ਹੈ, 11 ਨਵੰਬਰ ਨੂੰ ਹੋਣ ਜਾ ਰਹੀਆਂ ਨੇ ਤਰਨਤਾਰਨ ਦੀਆਂ ਜਿਮਨੀ ਚੋਣਾਂ ਤੇ ਆਖਿਰਕਾਰ ਹੁਣ 14 ਨਵੰਬਰ ਯਾਨੀ ਕਿ ਰਿਜ਼ਲਟ ਵਾਲੇ ਦਿਨ ਹੀ ਪਤਾ ਲੱਗੇਗਾ ਕਿ ਕੌਣ ਹੋਵੇਗਾ ਤਰਨਤਾਰਨ ਜਿਮਨੀ ਚੋਣਾਂ ਦਾ ਜੇਤੂ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, ਗ੍ਰੇਟ ਪੰਜਾਬ ਟੀਵੀ, ਅੰਮ੍ਰਿਤਸਰ।